ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹੱਲਾ ਚੌਥਾ ਹਾਰੇ ਸਤ ਗੁਰ ਹਾਰੇ ਸਤ ਗੁਰ ਮੀਲੇ ਹਾਰੇ ਸਤ ਗੁਰ ਚਰਨ ਹਮ ਪਾਇਆ ਰਾਮ ਤੇ ਮਰ ਅਗਿਆਨ ਗਵਾਇਆ ਗੋੜ ਗਿਆਨ ਅੰਜਨ ਗੋੜ ਪਾਇਾਰਾਮ ਹਰ ਸਤ ਗੁਰ ਹਰ ਸਤ ਗੁਰ ਮੀਲੇ ਹਰ ਸਤ ਗੁਰ ਚਰਨ ਹਮ ਪਾਇਆ ਰਾਮ ਤੇ ਮਰ ਆਗਿਆਨ ਗਵਾਇਆ ਗੁਰ ਗਿਆਨ ਅੰਜਨ ਗੁਰ ਪਾਇਆ ਰਾਮ ਗੁਰ ਗਿਆਨ ਅੰਜਨ ਸਤ ਗੁਰੂ ਪਾਇਆ ਆਗਿਆਨ ਅੰਧੇਰ ਬਿਨਾਸੀ ਸਤ ਗੁਰ ਸੇਵ ਪਰਮ ਪਦ ਪਾਇਆ ਹਰ ਜਪਿਆ ਸਾਸ ਗਿਰਾਸੀ ਜੇ ਨ ਕੋ ਹਰ ਪ੍ਰਭ ਕਿਰਪਾ ਧਾਰੀ ਤੇ ਸਤ ਗੁਰ ਸੇਵਾਲਾਇਆ ਹਰ ਸਤ ਗੁਰ ਹਰ ਸਤ ਗੁਰ ਮੇਲੇ ਹਰ ਸਤ ਗੁਰ ਚਰਨ ਹਮ ਭਾਇਆ ਮੇਰਾ ਸਤ ਗੁਰ ਮੇਰਾ ਸਤ ਗੁਰ ਪਿਆਰਾ ਮੈਂ ਗੁਰ ਬਿਨ ਰਹਿਣ ਨ ਜਾਇ ਰਾਮ ਹਾਰੇ ਨਾਮ ਹਾਰੇ ਨਾਮ ਦੀਵੇ ਮੇਰਾ ਅੰਤ ਸਖਾਈ ਰਾਮ ਹਰਿ ਹਰਿ ਨਾਮ ਮੇਰਾ ਅੰਤ ਸਖਾਈ ਗੋਰੇ ਸਤ ਗੋਰੇ ਨਾਮ ਦਿਰੜਾਇਆ ਜਿੱਥੇ ਪੁੱਤ ਕਲਤ ਕੋਈ ਬੇਲੀ ਨਹੀਂ ਤਿੱਥੇ ਹਰ ਹਰ ਨਾਮ ਛੜਾਇਆ ਤਨ ਤਨ ਸਤ ਗੁਰ ਪੁਰਖ ਨਿਰੰਜਨ ਜੇਤ ਮੇਲ ਹਾਰੇ ਨਾਮ ਧਿਆਈ ਮੇਰਾ ਸਤਗੁਰ ਮੇਰਾ ਸਤਗੁਰ ਪਿਆਰਾ ਮੈਂ ਗੁਰ ਬਿਨ ਰਹਿਣ ਨਾ ਜਾਈ ਜਿਨੇ ਦਰਸਨ ਜਿਨੇ ਦਰਸਨ ਸਤਗੁਰ ਪੁਰਖ ਨਾ ਪਾਇਆ ਰਾਮ ਤੇਨ ਨਹਿ ਫਲ ਤੇਨ ਨਹਿ ਫਲ ਜਨਮ ਸਭ ਬ੍ਰਿਥਾ ਗਵਾਇਆ ਰਾਮ ਨਹਿ ਫਲ ਜਨਮ ਤੇਨ ਬ੍ਰਿਥਾ ਗਵਾਇਆ ਤੇ ਸਾਖਤ ਮੋਏ ਮਾਰੇ ਝੂਰੇ ਕਰ ਹੋਦੈ ਰਤਨ ਪਦਾਰਿਥ ਭੂਖੇ ਪਾਗ ਹੀਣ ਹਰ ਦੂਰੇ ਹਰ ਹਰ ਤਿਨ ਕਾ ਦਰਸ ਨ ਕਰੀ ਆਹਾ ਜਿਨਿ ਹਰ ਹਰ ਨਾਮ ਨ ਧਿਆਇਆ ਜਿਨੀ ਦਰਸਨ ਜਿਨੀ ਦਰਸਨ ਸਤਿਗੁਰ ਪੁਰਖ ਨਾ ਪਾਇਆ ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰ ਪਾਸ ਬੇਨੰਤੀ ਰਾਮ ਗੁਰ ਮੇਲ ਗੁਰ ਮੇਲ ਮੇਰਾ ਪਿਆਰਾ ਹਮ ਸਤ ਗੁਰ ਕਰ ਹੈ ਭਗਤੀ ਰਾਮ ਹਰ ਹਰ ਸਤ ਗੁਰ ਕਰ ਹੈ ਭਗਤੀ ਜਹ ਹਰ ਪ੍ਰਭ ਕਿਰਪਾ ਧਾਰੇ ਮਾ ਗੁਰ ਬੇਨ ਆਵਰ ਨ ਕੋਈ ਬੇਲੀ ਗੁਰ ਸਤ ਗੁਰ ਪ੍ਰਾਣ ਹਮਾਰੇ ਕਹੋ ਨਾਨਕ ਗੁਰ ਨਾਮ ਦਰੜਾਇਆ ਹਰ ਹਰ ਨਾਮ ਹਰ ਸਤੀ ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰਿ ਪਾਸ ਬੇਨੰਤੀ ਕਹੋ ਨਾਨਕ ਗੋਰੇ ਨਾਮ ਦਿਰੜਾਇਆ ਹਰਿ ਹਰਿ ਨਾਮ ਹਰ ਸਤੀ हम चात्रिक हम चात्रिक दीन हार पास बेनति वाहे गुरु जी का खालसा वाहे गुरु जी की फतेह वडहंस हंस महल्ला चौथा ਹਰ ਸਤ ਗੁਰ ਹਰ ਸਤ ਗੁਰ ਮੀਲ ਹਰ ਸਤ ਗੁਰ ਚਰਨ ਹਮ ਪਾਇਆ ਰਾਮ ਤੇ ਮਰ ਅਗਿਆਨ ਗਵਾਇਆ ਗੁਰ ਗਿਆਨ ਅੰਜਨ ਗੁਰ ਪਾਇਆ ਰਾਮ ਬੇਦਾਸ ਮਾਹ ਰੁੱਤੀ ਥਿ ਤੇ ਵਾਰ ਭਲੇ ਕੜੀ ਮੂਰਤ ਪਾਲ ਸਾਚੇ ਆਏ ਸਹਜ ਮਿਲੇ ਕੜੀ ਮੂਰਤ ਪਾਲ ਸਾਚੇ ਆਏ ਸਹਜ ਮਿਲੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪੋਖੇ ਤੁਖਾਰ ਨ ਵਿਆਪਈ ਗੰਠ ਮੇਲੇ ਆਹਾਰ ਨਾਹੋ ਮਾਨ ਬੇਦਿਆ ਚਰਨਾਰ ਬਿੰਦ ਦਰਸਨ ਲਗੜਾ ਸਾਹੁ ਪੋਖੇ ਤੁਖਾਰ ਨ ਵਿਆਪਾਈ ਕਾਂਠਿ ਮਿਲੇ ਆਹਰ ਨਾਹੋ ਮਾਨ ਬੇਦਿਆ ਚਰਨਾਰ ਬਿੰਦ ਦਰਸਨ ਲਗੜਾ ਸਾਹੁ ਓਟ ਗੋਵਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੁ ਬਿਖਿਆ ਪੋਹ ਨ ਸਕਾਈ ਮੇਲੇ ਸਾਧੂ ਗੁਣ ਗਾਹੋ ਜਹਤੇ ਉਪਜੀਤਹ ਮਿਲੀ ਸੱਚੀ ਪ੍ਰੀਤ ਸਮਾਹੋ ਕਰ ਗਹਿਲੀਨੀ ਪਾਰ ਬ੍ਰਹਮ ਬਹੜ ਨ ਵਿਛੜੀਆਹੋ ਬਾਰੇ ਜਾ ਲਖ ਬੇਰੀਆ ਹਰ ਸੱਜਣ ਅਗਮ ਅਗਾਹੋ ਸ਼ਰਮ ਪਾਈ ਨਾਰਾਇਣੈ ਨਾਨਕ ਦਰ ਪਈਆਹੋ ਪੋਖ ਸੋਹੰਦਾ ਸਰਬ ਸੁਖ जिस बख से वे परवाहो पोख सुहंदा सर्ब सुख जिस बख से वे परवा वाहि गुरु जी का खालसा ਵਾਹਿ ਗੁਰੂ ਜੀ ਕੀ ਫਤਿਹ ਓਖੇ ਤੁਖਾਰ ਨ ਵਿਆਪਈ ਕੰਠਿ ਮਿਲਿਆ ਹਰਨਾਹ ਮਨ ਬਿਧਿਆ ਚਰਨਾਰ ਬਿੰਦ ਦਰਸਨ ਲਗੜਾ ਸਾਹੋ